ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਸਮਾਣਾ ਦੇ ਮੇਨ ਰੋਡ ਤੇ ਬਾਬੂ ਰਾਮ ਪੈਟਰੋਲ ਪੰਪ ਦੇ ਬਿਲਕੁਲ ਨਾਲ ਟਿੱਪਰ ਜੋ ਰੇਤੇ ਦਾ ਭਰਾ ਬਿਜਲੀ ਦੀ ਤਾਰਾਂ ਨਾਲ ਲੱਗਾ ਖੜਾ ਕੀਤਾ ਗਿਆ, ਪਰ ਡਰਾਈਵਰ ਅਤੇ ਮਾਲਕ ਨੂੰ ਇਸ ਦੀ ਕੋਈ ਪਰਵਾਹ ਨਹੀਂ। ਨਾਲ ਲੱਗਦੇ ਸਪੇਅਰ ਪਾਰਟ ਦੇ ਦੁਕਾਨਦਾਰ ਪਿੰਕਾ ਸ਼ਰਮਾ ਨੇ ਦੱਸਿਆ ਕਿ ਜੇਕਰ ਟਰੱਕ ਦੇ ਉੱਪਰ ਤਰਪਾਲ ਨਾ ਲੱਗੀ ਹੁੰਦੀ ਤਾਂ ਬਿਜਲੀ ਦਾ ਕਰੰਟ ਲੱਗਣ ਨਾਲ ਇੱਕ ਵੱਡਾ ਹਾਦਸਾ ਹੋ ਜਾਂਦਾ, ਪਰ ਟਰੱਕ ਮਾਲਕ ਅਤੇ ਡਰਾਈਵਰ ਨੂੰ ਇਸ ਦੀ ਕੋਈ ਪਰਵਾਹ ਨਹੀਂ ਹੈ। ਰੋਜ਼ਾਨਾ ਇਹਨਾਂ ਟਿੱਪਰਾਂ ਨਾਲ ਹਾਦਸੇ ਹੋ ਰਹੇ ਹਨ। ਪਿਛਲੇ ਦਿਨਾਂ ਵਿੱਚ ਹੀ ਟਿੱਪਰ ਨਾਲ ਸੱਤ ਬੱਚੇ ਅਤੇ ਇੱਕ ਡਰਾਈਵਰ ਦੀ ਮੌਤ ਹੋ ਗਈ ਸੀ, ਪਰ ਪ੍ਰਸ਼ਾਸਨ ਨੂੰ ਇਸ ਹਾਦਸੇ ਦੀ ਦੁਬਾਰਾ ਉਡੀਕ ਹੋਏਗੀ। ਸੋ ਲੋੜ ਹੈ ਸੜਕਾਂ 'ਤੇ ਖੜੇ ਟਿੱਪਰਾਂ ਦੀ ਸਖਤ ਕਾਰਵਾਈ ਕਰਨ ਦੀ।
ਮੇਰਾ ਨਾਮ ਪਿੰਕਾ ਸ਼ਰਮਾ ਜੀ।
ਪਿੰਕਾ ਸ਼ਰਮਾ, ਗੱਡੀ ਜਿਹੜੀ ਖੜੀ ਹੈ, ਇਹਦੇ ਕੋਈ ਵੀ ਹਾਦਸਾ ਹੋ ਸਕਦਾ, ਬਿਲਕੁਲ ਤਾਰਾਂ ਨਾਲ ਟੱਚ ਹੋਈ ਪਈ ਹੈ।
ਹਾਂਜੀ, ਇਹ ਦੇਖੋ ਜੀ, ਇਹ ਸਵੇਰੇ ਵੀ ਮੈਂ ਆ ਕੇ ਨੋਟ ਕੀਤਾ, ਪਹਿਲਾਂ ਵੀ ਗੱਡੀ ਐਵੇਂ ਹੀ ਖੜਦੀ ਹੈ। ਹੁਣ ਮੀਂਹ ਦਾ ਟਾਈਮ ਹੈ, ਬਰਸਾਤਾਂ ਦਾ ਟਾਈਮ ਹੈ, ਗੱਡੀ ਨੂੰ ਅਰਥ ਮਾੜਾ ਜਿਹਾ ਪਾਣੀ ਉੱਤੋਂ ਪੈ ਗਿਆ, ਮੀਂਹ ਦੇ ਬਾਰਿਸ਼ ਆ ਗਈ ਤੇ ਗੱਡੀ ਸਾਰੀ 'ਚ ਕਰੰਟ ਆ ਜਾਏਗਾ। ਇਹਦੇ ਨਾਲ ਜਾਨੀ ਮਾਲੀ ਨੁਕਸਾਨ ਹੋਏਗਾ। ਹੁਣ ਤੁਸੀਂ ਦੇਖੋ, ਤਾਰਾਂ ਟੱਚ ਹੋ ਰਹੀਆਂ ਨੇ। ਤਰਪਾਲ ਅਗਰ ਨਾ ਹੁੰਦੀ ਤੇ ਗੱਡੀ ਦੇ ਵਿੱਚ ਹੀ ਸਾਰਾ ਕਰੰਟ ਆਉਣਾ ਸੀ। ਤਰਪਾਲ ਕਰਕੇ ਬਚਾਅ ਹੋ ਰਿਹਾ ਸਾਰਾ, ਔਰ ਐਂਗਲ ਨਾਲੋਂ ਸਿਰਫ 1 ਜਾਂ 1.5 ਇੰਚ ਦਾ ਫਰਕ ਹੈ ਸਾਰਾ। ਇਸ ਕਰਕੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਇਹਨਾਂ ਵੱਲ। ਇਹ ਕੋਈ ਆ ਕੇ ਹੱਥ ਬੱਚਾ ਟੱਚ ਵੀ ਕਰ ਸਕਦਾ, ਕੋਈ ਹੋਰ ਵੀ ਪ੍ਰਾਣੀ ਆ ਕੇ ਟੱਚ ਸਕਦਾ ਤੇ ਗੱਡੀ 'ਚ ਕਰੰਟ ਫੁੱਲ ਆ ਸਕਦਾ ਇਹਦੇ ਵਿੱਚ। ਜੇ ਮਾੜੀ ਜਿਹੀ ਤਾਰ 1 ਇੰਚ ਦਾ ਫਰਕ ਹੈ, ਜੇ ਕਿ ਜਾਨਵਰ ਉੱਤੇ ਆ ਕੇ ਬਹਿ ਗਿਆ ਜਾਂ ਹਵਾ ਨਾਲ ਤਾਰ ਟੱਚ ਕਰ ਗਈ ਤਾਂ।
ਪਤਾ ਹੀ ਹੈ ਕੌਣ ਖੜਾ ਗੱਡੀ?
ਇਹ ਨਾ ਰੇਤੇ ਦਾ ਕੰਮ ਕਰਦੇ ਨੇ ਜੀ, ਰੇਤਾ ਲੈ ਕੇ ਆਉਂਦੇ ਨੇ ਇੱਥੇ, ਗੱਡੀਆਂ ਪਾਉਂਦੇ ਨੇ। ਮਤਲਬ ਉਹ ਮੁੰਡਾ ਆ ਜਾਂਦਾ ਹੁਣ, ਮੈਂ ਨਾਮ ਦੱਸ ਦੇਣਾ ਤੁਹਾਨੂੰ ਉਹਦਾ। ਬਾਕੀ ਇਹ ਗੱਡੀਆਂ ਦੇ ਉੱਤੇ ਪ੍ਰਸ਼ਾਸਨ ਨੂੰ ਵੀ ਦੋਨੇ ਖੜੀਆਂ ਨੇ, ਦੋਨੇ, ਇੱਕ ਉਧਰ ਖੜੀ, ਇੱਕ ਉਧਰ ਖੜੀ ਹੈ।
ਉੱਪਰ ਹੀ ਖੜੀ ਹੈ ਗੱਡੀ?
ਹਮੇਸ਼ਾ ਇੱਥੇ ਹੀ ਖੜਦੀਆਂ ਨੇ ਜੀ। ਇਹਨੂੰ 50 ਵੀ ਕਿਹਾ ਵੀ ਅੱਗੇ ਪਿੱਛੇ ਲਾਇਆ ਕਰ ਗੱਡੀਆਂ, ਇੱਥੇ ਟ੍ਰੈਫਿਕ 'ਚ ਦਿੱਕਤ ਆਉਂਦੀ ਸਵੇਰੇ ਸਵੇਰੇ, ਪਰ ਇਹ ਮੰਨਦੇ ਨਹੀਂ ਹੈਗੇ। ਗੱਡੀਆਂ ਭਰ ਕੇ ਰੇਤੇ ਦੀਆਂ ਲਿਆ ਕੇ, ਜਦ ਕਿ ਮਤਲਬ ਬਣਦਾ ਹੈ ਵੀ ਗੱਡੀਆਂ ਵਾਸਤੇ ਯੂਨੀਅਨ ਬਣੀ ਹੋਈ, ਗੱਡੀਆਂ ਯੂਨੀਅਨ ਚ ਲੱਗੀਆਂ ਰਹਿਣ ਜਾਂ ਆਪਣੇ ਕਿਤੇ ਸੇਫ ਜਗ੍ਹਾ ਤੇ ਲੱਗੇ। ਇਹ ਰੋਡ ਦੇ ਉੱਤੇ ਦੋਨਾਂ ਪਾਸੇ ਦੇਖੋ ਜੀ, ਟ੍ਰੈਫਿਕ ਦੇ ਲੋਕਾਂ ਨੇ ਕਿੱਥੇ ਲੰਘਣਾ, ਕਿੱਥੇ ਉੱਥੋਂ ਫੁੱਟਪਾਥ ਤੇ ਗੱਡੀਆਂ ਖੜੀਆਂ ਦੋਨੇ ਪਾਸੇ। ਇਸ ਕਰਕੇ ਧਿਆਨ ਦਿੱਤਾ ਜਾਏ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।